ਘਨੌਰ ਤੋਂ ਤਾਂ ਫਿਰ ਚੱਲ ਤੁਸੀਂ ਅੱਧੇ ਕੁ ਘੰਟੇ ਨੂੰ ਫੋਨ ਕਰਿਓ, ਅਸੀਂ ਕੋਈ ਲਿਖਤ ਕਰ ਰਹੇ ਹਾਂ। ਨਾ ਛਾਜਲੇ ਨਹੀਂ, ਅਸੀਂ ਤਾਂ ਹੁਣ ਲੌਂਗੋਵਾਲ ਆ। ਅਸੀਂ ਕਿੱਥੇ ਕਹੀਏ ਹੁਣ ਇਹਨੂੰ? ਇਹਦੇ ਮਾਰੂਗਾ ਜਬਾੜੇ ਤੇ ਉਹ। ਤੂੰ ਲੜੀ ਭਿੜੀ ਕੁਛ ਹੋਵੇ, ਤੇਰੇ ਸੱਸ ਸਹੁਰੇ ਨੂੰ ਤੇਰਾ ਚਾਚਾ ਆਉਂਦਾ, ਇਹਦੀ ਵੀ ਕਦਰ ਕਰਨੀ ਹੈ।
ਸਾਡੇ ਨਹੀਂ ਹੁੰਦੇ ਨੇ।
ਇੱਕ ਮਿੰਟ ਜੀ, ਚੁੱਪ ਕਰੋ।
ਚਲੋ, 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 ਚਲੋ।
ਤੁਸੀਂ ਚੁੱਪ ਕਰੋ, ਰੋ ਨਾ, ਚੁੱਪ ਕਰ।
ਤੈਨੂੰ ਕੀ ਹੋ ਗਿਆ? ਤੂੰ ਹੀ ਰੋਣ ਲੱਗ ਗਿਆ, ਲੈ।
ਚੁੱਪ ਕਰ। ਨਹੀਂ, ਹੁਣ ਸਾਨੂੰ ਨਹੀਂ ਪਤਾ। ਮੈਂ ਅੱਜ ਤੋਂ ਬਾਅਦ ਜੇ ਸਾਨੂੰ, ਅਸੀਂ ਇਹਨਾਂ ਦਾ ਫੋਨ ਲਿਜਾਵਾਂਗੇ, ਇਹਦੇ ਲਾਣੇਦਾਰ ਨਾਲ ਵੀ ਗੱਲ ਕਰਾਂਗੇ, ਅਸੀਂ ਗੱਲ ਕਰਦੇ ਰਹਾਂਗੇ।
ਹੁਣ ਬਾਬੇ ਆਪੇ ਨਿਬੇੜਨਗੇ।
ਸਾਥ ਦੇ ਸਕਦੀ, ਹੱਥੀਂ ਵਿਆਹ ਕੇ ਲਿਆਂਦੀ, ਪਾਣੀ ਮਾਰਿਆ। ਜਦੋਂ ਉਹਨੂੰ ਕੁੱਟਦਾ ਮਾਰਦਾ, ਨਾਲ ਤੇ ਖੜ ਸਕਦੀ ਆ। ਜੇ ਸੱਸਾਂ ਬਣਨਾ ਤੇ ਨੋਵਾਂ ਦੂਰ ਨਹੀਂ ਹੁੰਦੀਆਂ। ਇਹ ਸੱਸਾਂ ਦਾ ਫਰਜ਼ ਆ ਪਿਆਰ ਲਾਣਾ, ਠੀਕ ਹੈ ਨਾ?
ਤੁਸੀਂ ਬੇਦਖਲ ਕਰੋ, ਜਦੋਂ 6 ਮਹੀਨੇ ਬੇਦਖਲ ਰਿਹਾ, ਇੱਧਰ ਘਰ ਕੰਨੀ ਨੱਕ ਨਾ ਕਰ ਸਕਾ ਤਾਂ ਬੰਦਾ ਬਣ ਜੂ। ਪੇਪਰ 'ਚ ਕਢਾਓ, ਪੁਲਿਸ ਨੂੰ ਰਿਪੋਰਟ ਦਿਓ।
ਬਾਬਾ ਜੀ, ਪਤਾ ਹੁੰਦਾ ਹੀ ਹੈ ਵੀ ਸਾਡੀ ਨੂੰਹ ਧੀ ਨੂੰ ਕੁੱਟਣ ਲੱਗ ਰਿਹਾ ਹੈ। ਮਾਤਾ ਜੀ, ਜਦੋਂ ਕੁੱਟਦਾ ਤੁਸੀਂ ਸਾਰਾ ਪਤਾ ਹੁੰਦਾ ਹੈ ਤੇ ਮਾਂ ਬਾਪ ਨੂੰ, ਮਾਂ ਬਾਪ ਨੂੰ ਪਤਾ ਮਾਂ ਬਾਪ।
ਮੰਨ ਗਏ ਬਾਬਾ ਜੀ, ਇਹ ਕਹਿੰਦੇ ਅਸੀਂ ਆਪਦੇ ਪੋਤਿਆਂ ਨੂੰ ਕਰਾਵਾਂਗੇ
ਅੰਗੂਠੇ ਲਾਉਣੇ ਜੀ ਤਿੰਨੇ।
ਪੋਤੇ ਨੂੰ ਵਸੀਅਤ ਕਰਾਉਣੇ ਹੋ ਜੀ?
ਹਾਂ, ਲਿਖ ਲਿਖਿਆ ਤੁਹਾਡੇ ਕੋਲੋਂ ਕਿ ਵਸੀਅਤ ਹੀ
ਵਸੀਅਤ ਉਹ ਤੋਂ ਬਾਅਦ ਤੋਂ ਟਾਈਮ ਲੈ ਲਾਂਗੇ ਇਹਦਾ, ਠੀਕ ਹੋ ਜਾਊਗਾ ਬ੍ਰੈਡ। ਠੀਕ ਹੈ, ਵਧਿਆ ਹੋਇਆ ਇਹਦਾ।
ਚਲ ਐਂ ਤਾਂ ਕੁਛ ਨਹੀਂ ਕਹਿੰਦੇ, ਸਿਆਣੇ ਨੇ, ਬਜ਼ੁਰਗ ਨੇ ਸਿਆਣੇ। ਲਓ ਜੀ, ਚੱਲੀਏ ਫਿਰ।
ਨਾ, ਉਹ ਆਉਂਦੇ ਲੈਟਰ ਪੈਡ ਤੇ ਲਿਖਾਂਗੇ।
ਆ ਲਿਆਓ ਫਿਰ ਲੈਟਰ ਪੈਡ, ਠੀਕ ਹੈ। ਦੇਖ ਸਕਦੇ ਜੀ, ਬਾਬਾ ਜੀ ਮੌਕੇ ਤੇ ਹੀ ਗਏ ਸੀਗੇ। ਕਿਸੇ ਧੀ ਦਾ ਘਰ ਉਹ, ਪਰ ਮੌਕੇ ਤੇ ਜਿਹੜਾ ਉਹ ਹੈਗਾ ਸੀ, ਉਹ ਫਰਾਰ ਹੋ ਗਿਆ ਜਾਂ ਫਰਾਰ ਕਰਤਾ।
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਬਠੂਹੀਏ ਦੇ ਵਿੱਚ, ਪਿੰਡੀ ਦੇ ਵਿੱਚ, ਲੌਂਗੋਵਾਲ ਦੀ ਦੇ ਵਿੱਚ ਸੁਨਾਮੀ ਪੱਤੀ ਤੇ ਨਿਹੰਗ ਸਿੰਘਾਂ ਨੇ ਆ ਕੇ ਉਹਦੇ ਨਾਲ ਆ ਕੇ ਗੱਲਬਾਤ ਕਰਨੀ ਸੀ, ਪਰ ਉਹ ਡਰਦਾ ਹੀ ਸਹੁਰਾ ਭੱਜ ਗਿਆ।
ਸੁਨਾਮੀ ਪੱਤੀ।
ਤਾਂ ਅਸੀਂ ਕਿਹਾ ਵੀ ਇਹਦਾ ਜੂੜ ਹੀ ਵੱਢੋ। ਇਹ ਮਤਲਬ ਤੰਗ ਇਹਨਾਂ ਨੂੰ ਵੀ ਕਰਦਾ, ਆਪਦੇ ਮਾਂ-ਬਾਪਾਂ ਨੂੰ, ਆਪਦੇ ਭਾਈਆਂ ਨੂੰ ਵੀ, ਤੇ ਸਾਰਿਆਂ ਨੂੰ ਇਹ ਤੰਗ ਕਰ ਰਿਹਾ ਹੈ।
ਤੇ ਡਰਦਾ ਜਾਂ ਜਾਣ ਕੇ ਵੀ ਹੋ ਸਕਦਾ, ਜਾਣ ਕੇ ਭੱਜਿਆ ਹੋਵੇ।
ਹੋ ਸਕਦਾ ਹੈ।
ਠੀਕ ਹੈ।
ਕੱਲਾ ਡਰਦਾ ਨਹੀਂ, ਜਾਣ ਕੇ ਵੀ ਹੋ ਸਕਦਾ। ਪੂਰਾ ਮਤਲਬ ਜਿਵੇਂ ਕਹਿ ਦਈਏ ਪੜ੍ਹ ਕੇ ਕੱਢਿਆ ਹੋਇਆ ਇਹ।
ਠੀਕ ਹੈ।
ਤੇ ਗੱਲ ਵੀ ਤੜਕੇ ਫੋਨ ਤੇ 10 ਵਾਰੀ ਹੋਈ ਹੈ ਇਹਦੇ ਨਾਲ। ਤੇ ਦੂਜੀ ਗੱਲ, ਆਹ ਬਾਬੇ ਨੇ, ਮਤਲਬ ਕੀ ਨਾਂ ਆ ਜੀ ਤੁਹਾਡਾ?
ਜਮੇਰ ਸਿੰਘ।
ਜਮੇਰ ਸਿੰਘ।
ਤੁਹਾਡਾ ਕੀ ਲੱਗਦਾ ਜੀ ਉਹ?
ਮੁੰਡਾ ਜੀ।
ਅੱਛਾ, ਮੁੰਡਾ ਹੈ। ਤੁਸੀਂ ਫਿਰ ਆਹ ਜਿਹੜਾ ਲਿਖਤ ਕਰੀ ਆ, ਤੁਸੀਂ ਆਪਦੇ ਉਸ 'ਚ ਪੂਰੇ ਉਹ 'ਚ ਲਿਖੀ ਹੈ?
ਹਾਂਜੀ, ਹਾਂਜੀ, ਤੁਹਾਡੇ ਪੂਰੇ ਕਰਾਈ ਹੈ।
ਠੀਕ ਹੈ, ਕਿਉਂ ਜੀ?
ਹਾਂ, ਠੀਕ ਹੈ ਜੀ।
ਤੁਸੀਂ ਆਪ ਕਰਾਈ ਹੈ ਇਹ?
ਹਾਂਜੀ, ਹਾਂਜੀ, ਆਪ ਕਰਾਈ ਹੈ।
ਆਪ ਕਰਾਈ ਹੈ। ਇਹ ਕੀ ਲਿਖਿਆ ਇਹ 'ਚ ਵੀ ਵਸੀਅਤ ਕਰਾ ਰਹੇ ਹੋ?
ਹਾਂ, ਵਸੀਅਤ ਹੀ ਸਮਝ ਹੋ ਗਈ।
ਜਿਹੜਾ ਹਿੱਸਾ ਆਉਂਦਾ ਮੁੰਡੇ ਨੂੰ ਦੇ ਰਹੇ ਹੋ?
ਪੋਤਿਆਂ ਨੂੰ ਦੇਣਾ, ਹਾਂਜੀ, ਪੋਤਿਆਂ।
ਪੋਤਿਆਂ ਨੂੰ? ਤੁਸੀਂ ਕੀ ਲੱਗਦੇ ਹੋ ਜੀ ਉਹਨਾਂ ਦੇ ਪੋਤਿਆਂ ਦੇ?
ਪੋਤਿਆਂ ਦੀ ਮਾਤਾ ਲੱਗਦੀ ਹਾਂ।
ਤੁਸੀਂ ਬੇਬੇ ਹੋ? ਅੱਛਾ, ਮੁੰਡੇ ਦੀ ਮਾਂ ਹੋ ਜਿਹੜਾ ਭੱਜਿਆ ਹੈ।
ਹਾਂਜੀ, ਇਹਨਾਂ ਦਾਦੀ।
ਠੀਕ ਹੈ ਜੀ, ਦੇਖ ਸਕਦੇ ਹੋ ਤਸਵੀਰਾਂ। ਤੂੰ ਵੀ ਕੁੜੀਏ, ਲੜਾਈ ਝਗੜੇ ਤੋਂ ਬਿਨਾਂ ਜੇ ਫੋਨ ਕਰਨਾ ਤਾਂ ਬਾਬਿਆਂ ਨੂੰ ਕਰਦੀਂ, ਆ ਮਾਤਾ ਨੂੰ ਕਰਦੀਂ। ਘਰੇ ਪਰਿਵਾਰ ਨੂੰ ਰੋ ਕੇ ਨਹੀਂ ਗੱਲ ਚੱਲਦੀ ਹੈਗੀ। ਠੀਕ ਹੈ, ਜੇ ਤੇਰੀ ਸ਼ਿਕਾਇਤ ਆ ਗਈ ਤੇਰੇ ਤੇ ਫਿਰ ਦੇਖ ਉਹ ਹੋਊ।
ਉਹਨਾਂ ਦੀ ਸੇਵਾ ਕਰਨੀ ਹੈ ਭਾਈ।
ਹਾਂਜੀ।
ਸੇਵਾ ਕਰਨੀ ਹੈ ਮਾਂ ਪਿਓ ਦੀ ਇਹਨਾਂ ਦੀ।
ਬਿਲਕੁਲ।
ਇਹਦੇ ਮਾਂ ਪਿਓ ਇਹੀ ਨੇ।
ਲੜਾਈ ਨਹੀਂ ਹੋਊ, ਰੋਟੀ।
ਦੇਖ ਸਕਦੇ ਹੋ ਵੀ ਬਾਬੇ ਜਿਹੜਾ ਹੈ।
ਅੱਜ ਤੋਂ ਬਾਅਦ ਇੱਕ ਗੱਲ ਮੈਂ ਹੋਰ ਕਹਿਣੀ ਚਾਹੁੰਦਾ, ਇਹ ਕੁੜੀ ਨੂੰ ਅਸੀਂ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ, ਘਮੰਡ ਸਿੰਘ ਖਾਲਸਾ ਉਗਰਾਹਾਂ, ਤੇ ਇਹ ਅੱਜ ਤੋਂ ਬਾਅਦ ਆਪਦੇ ਮਤਲਬ ਸੱਸ ਸਹੁਰੇ ਦੀ ਸੇਵਾ ਕਰੂਗੀ ਤੇ ਇਹਨਾਂ ਦੀ ਦੇਖਭਾਲ ਵੀ ਕਰੂਗੀ ਤੇ ਇਹ ਕਚਹਿਰੀ ਦੇ ਵਿੱਚ ਜਾ ਕੇ ਵੀ ਇਹ ਮਤਲਬ ਨਾਂ ਕਰਾਊਗਾ, ਵਸੀਅਤ ਕਰਾਊਗਾ।
ਵਸੀਅਤ ਜਿਹੜੀ ਹੁੰਦੀ ਠੀਕ ਹੈ।
ਇਹ ਇੱਕ ਅਸੀਂ ਸਾਡਾ ਸਬੂਤ ਅੱਜ ਉਰੇ ਆਉਣ ਦਾ ਤਾਂ ਅਸੀਂ ਇਹ ਕਰਾਇਆ। ਊਂ ਤਾਂ ਸਾਡੇ ਲਈ ਵੀ ਪੱਕਾ ਇਹਨੂੰ ਮੰਨਣ ਸਰਕਾਰ ਵੀ ਮੰਨੂਗੀ, ਪਰ ਫੇਰ ਵੀ ਅਸੀਂ ਆਪਦਾ ਉਹ ਕੰਮ ਕਰਵਾਵਾਂਗੇ। ਇਹਨੇ ਸਾਨੂੰ ਹਾਂ ਕਰੀਏ। ਕਦੋਂ ਦੀ ਬਾਬਾ ਜੀ ਦੱਸੋ?
ਉਹਨਾਂ ਟਾਈਮ ਦੇ ਦਾਂਗੇ ਜੀ, ਕੋਈ ਚੱਕਰ ਨਹੀਂ।
ਹਫਤੇ ਦਾ ਲੈ ਲਈਏ?
ਆਵਾਂ ਕਰ।
ਹਫਤਾ ਠੀਕ ਹੈ?
ਅਗਲੇ ਸੋਮਵਾਰ ਦਾ।
ਅੱਜ ਕੀ ਦਿਨ ਹੈ?
ਸੋਮਵਾਰ ਅੱਜ।
ਅਗਲੇ ਸੋਮਵਾਰ ਨੂੰ ਸਾਨੂੰ ਤੁਸੀਂ ਸੁਨੇਹਾ ਲਾ ਦਿਓ, ਤੁਹਾਡੇ ਲੌਂਗੋਵਾਲ ਬਣਦੀ ਹੈ ਜਾਂ ਸੁਨਾਮ ਬਣਦਾ ਹੈ, ਉੱਥੇ ਹੀ ਆ ਜਾਂਗੇ।
ਲੌਂਗੋਵਾਲ ਬਣਦੀ ਹੈ ਜੀ।
ਹਾਂ, ਉੱਥੇ ਹੀ ਆ ਜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲ ਦੋ ਸ਼ਬਦ। ਨਹੀਂ ਨਹੀਂ, ਬੋਲਣ ਦੇ ਬਾਬਾ ਜੀ। ਨਹੀਂ ਮਾਤਾ।
ਹਾਂ, ਆਪਣਾ ਕੁੜੀਏ ਤੂੰ ਕੀ ਕਹਿਣਾ ਚਾਹੁੰਦੀ ਹੈ?
ਖੜੋ ਤੁਸੀਂ ਬੋਲੋ ਨਹੀਂ ਨਹੀਂ ਨਹੀਂ।
ਚੱਲ।
ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਮੇਰੇ ਨਾਲ ਕੁੱਟ ਮਾਰ ਨਾ ਹੋਵੇ।
ਠੀਕ ਹੈ।
ਮੈਨੂੰ ਇਨਸਾਫ ਮਿਲਣਾ ਚਾਹੀਦਾ।
ਰੋਟੀ ਟੁੱਕ ਭਾਈ ਇਹਨਾਂ ਨੂੰ ਦੇ। ਦੇਖ ਸਕਦੇ ਹੋ ਵੀ ਹਾਲਾਤ ਨੇ ਜਿਹੜੇ ਪਿੰਡ ਪਿੰਡ ਦੇ ਹਾਲਾਤ ਹੋ ਗਏ। ਮਾਤਾ ਜੀ, ਕੀ ਦੋ ਸ਼ਬਦ ਸਿਰਫ?
ਬਸ ਇਹੋ ਹੀ, ਜਦੋਂ ਲਿਖ ਕੇ ਦੇ ਦਿੱਤਾ ਹੋਇਆ ਹਨਾ, ਪੋਤੀ ਪੋਤੇ ਦੇ ਨਾਂ ਤੇ ਕਰ ਦਿੱਤਾ। ਬਾਕੀ ਇਹਦੀ ਸੱਸ ਦੀ ਵੀ ਚਾਹੀਦਾ ਵਾ, ਜਿੱਥੇ ਕਿ ਨਜਾਇਜ਼ ਚੱਲਦਾ ਨਾ ਪੁੱਤ ਆਪਣਾ ਹਨਾ, ਨੂੰਹ ਦਾ ਸਾਥ ਦੇਣਾ ਚਾਹੀਦਾ। ਜਦੋਂ ਨੂੰਹ ਦੀ ਕੁੱਟਮਾਰ ਹੁੰਦੀ ਨਾ ਹਮੇਸ਼ਾ, ਜੇ ਸੱਸ ਇੱਜ਼ਤ ਕਰੂਗੀ ਨਾ ਨੂੰਹ ਦੀ, ਤਾਂ ਨੂੰਹ ਆਪੇ ਇੱਜ਼ਤ ਕਰਨਗੀਆਂ ਨੂੰਹ ਸੱਸਾਂ ਦੀਆਂ।
ਠੀਕ।
ਇਹੋ ਹੀ ਹੈ ਜੀ।
ਵਾਹਿਗੁਰੂ ਜੀ ਕੀ ਫਤਿਹ। ਜੈਕਾਰਾ ਬੁਲਾਵੇ, ਨਿਹਾਲ ਹੋ ਜਾਵੇ, ਦਸਵੇਂ ਪਾਤਸ਼ਾਹ ਦੇ ਮਨ ਨੂੰ ਭਾਵੇ, ਚੜ੍ਹਦੀ ਕਲਾ ਹੋ ਜਾਵੇ। ਸਤਿ ਸ੍ਰੀ ਅਕਾਲ।